ਫਤਿਹ ਦੀ ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ, ਅਣਹੁੰਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਭਗਤਾਂ ਕੋਲ ਬਹੁਤ ਗਹਿਰੀ ਮੱਤ ਹੈ, ਪਰ ਇਆਣੇ ਬਣੇ ਰਹੇ। ਧਰਮ ਕੋਈ ਐਗਜੀਬਿਸ਼ਨ ਨਹੀਂ ਹੈ, ਕੋਈ ਪ੍ਰਦਰਸ਼ਨੀ ਨਹੀਂ ਹੈ। ਜਿਨ੍ਹਾਂ ਨੇ ਪ੍ਰਦਰਸ਼ਨੀਆਂ ਲਾ ਲਈਆਂ ਬਾਹਰੀ ਤੌਰ ਤੇ, ਠੀਕ ਹੈ, ਕਿਸੇ ਭੇਖ ਰੂਪ ਦੇ ਅੰਦਰ, ਬਾਹਰੀ ਲਿਬਾਸ ਰੂਪ ਅੰਦਰ ਜ਼ਰੂਰ ਧਰਮੀ ਦਿਖੇ ਜ਼ਰੂਰ, ਪਰ ਧਰਮੀ ਹੋਏ ਨਹੀਂ ਹੈ। ਬੜੇ ਲੋਕ ਨੇ ਜ਼ੁਬਾਨ ਦੇ ਸੱਚੇ ਮਿਲਦੇ ਨੇ, ਈਮਾਨ ਦਾ ਸੱਚਾ ਕੋਈ ਭਗਤ ਰੱਬ ਦਾ ਜਨ ਹੁੰਦਾ। ਤੋ ਜਿਨ੍ਹਾਂ ਕੋਲ ਉਹ ਅਨੁਭਵ ਆਇਆ, ਫਿਰ ਮੇਰੇ ਗੁਰਦੇਵ ਕਹਿੰਦੇ ਭਗਤ ਦੀ ਨਿਸ਼ਾਨੀ ਹੈ, ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ। ਹੈ ਤਾਣ ਹੈ, ਪਰ ਨਿਤਾਣਾ ਕਿਉਂ ਹੈ? ਭਗਤ ਰੱਬੀ ਭਾਣੇ ਵਿੱਚ ਵਰਤਦਾ ਹੈ। ਕਰ ਹੈ ਰਾਮ ਹੋਏ ਹੈ ਸੋਏ। ਉਹ ਬਹੁਤ ਭਗਤਾਂ ਨੂੰ ਕਿਹਾ ਵੀ ਤੁਸੀਂ ਕੁਝ ਕਰਾਮਾਤ ਦਿਖਾਓ, ਆਹ ਕਰੋ। ਭਗਤਾਂ ਨੇ ਕਿਹਾ ਹਾਂ, ਉਹ ਹੁੰਦਾ ਜੋ ਮੇਰਾ ਰਾਮ ਕਰਦਾ। ਵਾਹਿਗੁਰੂ ਦੇ ਪਿਆਰੇ ਆਸ਼ਰਤ ਰਹੇ, ਤਾਂ ਹੀ ਭਾਈ ਗੁਰਦਾਸ ਜੀ ਕਹਿੰਦੇ ਭਗਤ ਜਨਾ ਹਰ ਮਾਂ ਪਿਓ ਬੇਟਾ। ਜਿਵੇਂ ਮਾਂ ਪਿਓ ਵਾਸਤੇ ਔਲਾਦ ਹੁੰਦੀ ਹੈ, ਧੀ ਹੋਏ ਪੁੱਤ ਹੋਏ, ਇੱਕ ਅਬੋਧ ਬਾਲਕ ਮਾਂ ਦੇ ਉੱਤੇ ਆਸ਼ਰਤ ਹੈ, ਇਸੇ ਤਰ੍ਹਾਂ ਭਗਤ ਵਾਹਿਗੁਰੂ ਤੇ ਆਸ਼ਰਤ ਹੁੰਦਾ ਹੈ। ਪੰਡਤ ਨੂੰ ਮਾਣ ਹੈ ਆਪਣੀਆਂ ਪੋਥੀਆਂ ਦਾ, ਆਪਣੇ ਤਿਲਕ ਦਾ, ਧਨੀ ਨੂੰ ਧਨ ਦਾ ਮਾਣ ਹੈ, ਕਿਸੇ ਨੂੰ ਸਰੀਰ ਦੀ ਸੁੰਦਰਤਾ ਦਾ ਮਾਣ ਹੈ, ਕਿਸੇ ਨੂੰ ਉੱਚੀ ਜਾਤ ਦਾ ਮਾਣ ਹੈ। ਭਗਤ ਨੂੰ ਕਿਹਦਾ ਮਾਣ ਹੋਏ? ਭਗਤਾਂ ਨੇ ਮਾਣ ਕੀਤਾ ਮਾਲਕ ਵਾਹਿਗੁਰੂ ਦਾ। ਰੱਬ ਦੇ ਪਿਆਰਾ ਭਗਤ ਵਾਹਿਗੁਰੂ ਤੇ ਆਸ਼ਰਤ ਹੈ, ਅਣਹੁੰਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਤੋ ਬਾਣੀ ਦੇ ਅੰਦਰ ਜੋ ਪੰਦਰਾਂ ਭਗਤ ਸਾਹਿਬਾਨਾਂ ਦੇ ਅੰਮ੍ਰਿਤ ਬੋਲ ਮੌਜੂਦ ਨੇ, ਉਹਨਾਂ ਵਿੱਚੋਂ Bhagat Parmanand ji, ਇਹ ਮਹਾਰਾਸ਼ਟਰ ਦੇ ਹੋਏ ਨੇ, ਸੋਲਾਪੁਰ ਦੇ, ਜਿੱਥੋਂ ਦੇ ਭਗਤ ਰਾਮਾਨੰਦ ਜੀ ਨੇ। ਕਿਉਂਕਿ ਭਗਤਾਂ ਦਾ ਜੀਵਨ ਇਸ ਤਰ੍ਹਾਂ ਦਾ ਸੀ, ਜਾਂ ਬਾਣੀ ਨੇ ਕਿਹਾ ਸ਼ਬਦੋਂ ਹੀ ਭਗਤ ਜਾਪਦੇ। ਰੱਬ ਦੇ ਪਿਆਰੇ ਭਗਤ ਰੱਬ ਦੀ ਸਿਫਤ ਚੋਂ ਪ੍ਰਗਟ ਹੋਏ ਨੇ।
ਤੇ ਜਿਨ੍ਹਾਂ ਨੇ ਫਿਰ ਵਾਹਿਗੁਰੂ ਦੀ ਸਿਫਤ ਬਾਣੀ ਰੂਪ ਅੰਦਰ ਉਚਾਰਨ ਕੀਤੀ, ਹਾਂ ਉਹਨਾਂ ਦੀ ਬਾਣੀ ਸਾਂਭੀ ਗਈ, ਪਰ ਉਹਨਾਂ ਦਾ ਜੀਵਨ ਇਤਿਹਾਸ ਨਹੀਂ ਸਾਂਭਿਆ ਗਿਆ। ਹਾਂ, ਫਿਰ ਜਦੋਂ ਸਮਾਜ ਨੇ ਉਹਨਾਂ ਦੀ ਬਾਣੀ ਵੇਖੀ, ਫਿਰ ਜਗਿਆਸਾ ਪੈਦਾ ਹੋਈ ਉਹਨਾਂ ਦੇ ਇਤਿਹਾਸ ਜੀਵਨ ਬਾਰੇ, ਪਰ ਸੱਚ ਜਾਣਿਓ ਉਹ ਵੀ ਕੋਈ ਠੋਸ ਸਬੂਤ ਪ੍ਰਾਪਤ ਨਹੀਂ ਹੋਏ। ਤੇ ਬਾਅਦ ਵਿੱਚ ਫਿਰ ਉਹਨਾਂ ਵਿੱਚ ਕੁਝ ਕਹਾਣੀਆਂ, ਕੁਝ ਮਿੱਥ ਐਸਾ ਪਰੋ ਦਿੱਤਾ ਗਿਆ ਜਿਹਦੇ ਵਿੱਚੋਂ ਭਗਤ ਦੀ ਸਿਫਤ ਘੱਟ ਮਿਲਦੀ ਸੀ, ਮਾਨਤਾਵਾਂ ਜ਼ਿਆਦੀਆਂ ਮਿਲਦੀਆਂ ਨੇ। ਸਿਆਣੇ ਕਹਿੰਦੇ ਨੇ ਇਤਿਹਾਸ ਨੂੰ ਦੋ ਜਾਣੇ ਵਿਗਾੜਦੇ ਨੇ, ਇੱਕ ਬਹੁਤੇ ਸ਼ਰਧਾਲੂ, ਇੱਕ ਬਹੁਤੇ ਈਰਖਾਲੂ। ਜਾਂ ਈਰਖਾਲੂ ਇਤਿਹਾਸ ਨੂੰ ਵਿਗਾੜਨਗੇ ਜਾਂ ਬਹੁਤੇ ਸ਼ਰਧਾਲੂ ਇਤਿਹਾਸ ਵਿਗਾੜ ਦਿੰਦੇ ਨੇ। ਐਸਾ ਭਗਤਾਂ ਨਾਲ ਹੋਇਆ। ਪਰ ਫਿਰ ਵੀ ਜਦੋਂ ਆਪਾਂ ਕੁਝ ਸਰੋਤ ਘੋਖਦੇ ਹਾਂ, ਲੱਭਦੇ ਹਾਂ, ਤਾਂ ਪ੍ਰਤੀਕ ਹੁੰਦਾ ਹੈ Bhagat Parmanand ji ਜਿਹੜੇ ਨੇ ਤੇਰਾਂ ਸੌ ਅਠਾਨਵੇਂ ਦੇ ਕਰੀਬ ਜਿਨ੍ਹਾਂ ਦਾ ਜਨਮ ਹੁੰਦਾ ਹੈ। ਤੋ ਜਿਵੇਂ ਬਾਕੀ ਭਗਤ ਸੀ, ਭਗਤਾਂ ਦੀ ਉਪਾਸ਼ਨਾ ਸਰਗੁਣ ਤੋਂ ਸ਼ੁਰੂ ਹੋਈ। ਸਰਗੁਣ ਜੋ ਦਿਸ ਰਿਹਾ, ਸਰਗੁਣ ਜੋ ਅੱਖਾਂ ਨਾਲ ਪਕੜਿਆ ਜਾਂਦਾ ਹੈ, ਕੋਈ ਸਰੀਰ, ਕੋਈ ਮੂਰਤੀ, ਇਹਦੇ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਗੁਰੂ ਅੰਗਦ ਦੇਵ ਜੀ ਵੀ ਪਹਿਲੋਂ ਸਰਗੁਣ ਦੇ ਉਪਾਸ਼ਕ ਸੀ ਦੇਵੀ ਦੇ, ਹਰੇਕ ਸਾਲ ਜਵਾਲਾ ਜਾਂਦੇ ਸੀ। ਹਾਂ, ਜਦੋਂ ਜੀਵਨ ਚੋਂ ਉਸ ਨਿਰਗੁਣ ਦਾ ਅਨੁਭਵ ਹੋਇਆ, ਫਿਰ ਸਰਗੁਣ ਛੁੱਟ ਜਾਂਦਾ ਹੈ। ਬੱਚੇ ਨੂੰ ਊੜੇ ਦਾ ਗਿਆਨ ਹੋ ਗਿਆ, ਊਠ ਛੁੱਟ ਗਿਆ, ਚਿੱਤਰ ਦੀ ਲੋੜ ਨਹੀਂ ਪਈ। ਆੜੇ ਦਾ ਗਿਆਨ ਹੋ ਗਿਆ, ਅਨਾਰ ਚਿੱਤਰ ਦੀ ਲੋੜ ਨਹੀਂ ਪਈ। ਤੇ ਜਦੋਂ ਰੱਬ ਦੇ ਪਿਆਰੇ ਭਗਤਾਂ ਨੂੰ ਅਨੁਭਵ ਹੋਇਆ ਉਸ ਮਾਲਕ ਵਾਹਿਗੁਰੂ ਦਾ, ਫਿਰ ਸਰਗੁਣ ਆਕਾਰ ਛੁੱਟ ਗਿਆ। ਪਰ ਜੋ ਭਗਤ ਪਰਮਾਨੰਦ ਜੀ ਬਾਰੇ ਲਿਖਿਆ ਮਿਲਦਾ ਹੈ, ਰੋਜ਼ਾਨਾ ਸੱਤ ਸੌ ਵਾਰ ਡੰਡੌਤ ਕਰਦੇ ਸੀ ਭਗਤ ਪਰਮਾਨੰਦ ਜੀ, ਸੱਤ ਸੌ ਵਾਰ। ਬੜੀ ਭਾਵਨਾ ਸੀ। ਤੇ ਮੈਂ ਕਈ ਵਾਰ ਬੇਨਤੀ ਕਰਦਾ, ਬਹੁਤ ਵਾਰ ਨੀਅਤ ਚੰਗੀ ਹੁੰਦੀ ਹੈ, ਬਾਹਰੀ ਕਰਮ ਚੰਗਾ ਨਹੀਂ ਹੁੰਦਾ, ਪਰ ਉਹ ਜੀਵਨ ਬਦਲਦਿਆਂ ਦੇਰ ਨਹੀਂ ਲੱਗਦੀ। ਨੀਅਤ ਭਾਵ ਚੰਗਾ ਹੈ, ਨੀਅਤ ਚੰਗੀ ਸੀ ਗੁਰੂ ਅੰਗਦ ਦੇਵ ਸਾਹਿਬ ਜੀ ਦੀ, ਜਾ ਰਹੇ ਕਿੱਥੇ ਨੇ ਜਵਾਲਾ ਮੁਖੀ, ਬਦਲਦਿਆਂ ਦੇਰ ਨਹੀਂ ਲੱਗਦੀ।
ਤੋ ਰੱਬ ਦੇ ਪਿਆਰਿਆਂ ਦੇ ਅੰਦਰ ਭਾਵ ਸੀ, ਸਮਰਪਣ ਸੀ। ਤੇ Bhagat Parmanand ji ਫਿਰ ਨਿਰਗੁਣ ਦੇ ਉਪਾਸ਼ਕ ਹੋਏ ਤੇ ਉਹਨਾਂ ਦਾ ਪਰਮਾਨੰਦ ਸਾਗਰ ਗ੍ਰੰਥ ਵੀ ਮਿਲਦਾ ਹੈ। ਪਰ ਕਿਉਂਕਿ ਪ੍ਰਮਾਣਿਕਤਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਹੈ ਤੇ ਉਹਨਾਂ ਦਾ ਇੱਕ ਸ਼ਬਦ ਸਾਰੰਗ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੌਜੂਦ ਹੈ, ਜਿੱਥੇ ਉਹਨਾਂ ਨੇ ਬਚਨ ਕੀਤਾ, ਤੈ ਨਰ ਪੁਰਾਨ ਸੁਨ ਕਿਆ ਕੀਨਾ। ਪੁਰਾਣ ਦਾ ਅਰਥ ਠੀਕ ਹੈ, ਪੁਰਾਣ ਸਨਾਤਨ ਵੀਰਾਂ ਦੇ ਗ੍ਰੰਥਾਂ ਨਾਲ ਸੰਬੰਧਿਤ ਹੈ। ਪੁਰਾਣ ਅਠਾਰਾਂ ਪੁਰਾਣ ਨੇ, ਛੇ ਸ਼ਾਸਤਰ ਨੇ, ਚਾਰ ਵੇਦ ਨੇ। ਪਰ ਕਿਉਂਕਿ ਜਦੋਂ ਬਾਣੀ 'ਚ ਕੋਈ ਐਸਾ ਪ੍ਰਮਾਣ ਆਉਂਦਾ ਹੈ, ਉਹ ਕਿਸੇ ਇੱਕ ਖਾਸ ਗ੍ਰੰਥ ਦੇ ਪ੍ਰਤੀ ਨਹੀਂ ਹੁੰਦਾ ਤੇ ਸਤਿਗੁਰੂ ਕਿਸੇ ਧਰਮ ਗ੍ਰੰਥ ਦੀ ਨਿਰਾਦਰੀ ਵੀ ਨਹੀਂ ਕਰਦੇ। ਸਤਿਗੁਰ ਦਾ ਮਨੋਰਥ ਹੁੰਦਾ ਹੈ ਵੀ ਜਿਹੜੇ ਵੀ ਧਰਮ ਗ੍ਰੰਥ ਨੂੰ ਅਸੀਂ ਪੜ੍ਹਦੇ ਹਾਂ, ਪਠਨ ਕਰਦੇ ਹਾਂ, ਉਹ ਲਾਭ ਤਾਂ ਹੈ ਜਦੋਂ ਆਪਾਂ ਉਹਨੂੰ ਜੀਣ ਲੱਗ ਪੈਂਦੇ ਹਾਂ। ਤੇ ਜਿੰਨਾ ਚਿਰ ਤੱਕ ਉਹ ਜੀਣਾ ਨਹੀਂ ਕੀਤਾ, ਫਿਰ ਵੇਦ ਪਾਠ ਸੰਸਾਰ ਕੀ ਕਾਰ। ਫਿਰ ਬਾਣੀ ਕਹਿੰਦੀ ਇਹ ਵੀ ਸੰਸਾਰ ਦੀ ਕਾਰ ਹੀ ਹੈ। ਪੜ੍ਹ ਪੜ੍ਹ ਪੰਡਤ ਕਰੈ ਵਿਚਾਰ, ਬਿਨ ਬੂਝੇ ਸਭ ਹੋਏ ਖੁਆਰ। ਮੇਰੇ ਗੁਰਦੇਵ ਕਹਿੰਦੇ ਬਿਨਾਂ ਬੁੱਝਣ ਤੋਂ ਸਭ ਖੁਆਰ ਹੋ ਗਏ। ਇਹ ਪਠਣ ਸੰਸਾਰ ਦੀ ਕਾਰ ਬਣ ਜਾਂਦਾ ਹੈ। ਤਾਂ ਹੀ ਭਗਤ ਜੀ ਕਹਿੰਦੇ ਕਿਉਂ ਮੈਂ ਹਾਂ ਜਿਤਨੀ ਕੁ ਲੋੜ ਹੈ ਮਨ ਸਮਝਾਵਨ ਕਾਰਣੇ ਕਛੂਕ ਪੜੀਐ ਗਿਆਨ। ਗਿਆਨ ਇਸ ਵਾਸਤੇ ਸੀ ਮਨ ਨੂੰ ਸਮਝਾਉਣ ਵਾਸਤੇ। ਗਿਆਨ ਮੰਜ਼ਲ ਨਹੀਂ ਹੈ, ਧਿਆਨ ਮੰਜ਼ਲ ਹੈ। ਤਿੰਨ ਪੜਾਅ ਹੁੰਦੇ ਨੇ। ਹੁਣ ਸਾਡੇ ਵੀ ਜਦੋਂ ਆਪਾਂ ਸੰਗਤ 'ਚ ਬੈਠੇ ਹਾਂ, ਇੱਕ ਹੁੰਦਾ ਕਰਮ ਬਾਹਰੀ ਤੌਰ ਤੇ, ਆ ਕਥਾ ਕਰ ਰਹੇ ਹਾਂ ਕਰਮ ਹੈ, ਸੁਣ ਰਹੇ ਹੋ ਕਰਮ ਹੈ। ਕਰਮ ਦੇ ਪਿੱਛੇ ਹੁੰਦਾ ਗਿਆਨ। ਫਿਰ ਗਿਆਨ ਦੇ ਪਿੱਛੇ ਅੰਦਰੂਨੀ ਅਵਸਥਾ ਹੁੰਦੀ ਹੈ ਧਿਆਨ ਦੀ। ਕਰਮ ਸਾਂਝਾ ਹੁੰਦਾ। ਵੇਖੋ ਭਾਈ ਸਾਹਿਬ ਜੀ ਕੀਰਤਨ ਕਰਕੇ ਗਏ, ਕਰਮ ਸਾਂਝਾ ਹੀ ਸੀ, ਕਥਾ ਹੋ ਰਹੀ ਹੈ, ਕਰਮ ਸਾਂਝਾ ਹੀ ਹੈ, ਪਰ ਇਹਦੇ ਚੋਂ ਗਿਆਨ ਇੱਕੋ ਜਿਹਾ ਨਹੀਂ ਹੁੰਦਾ। ਜਪਜੀ ਸਾਹਿਬ ਦਸ ਜਾਣੇ ਪੜ੍ਹ ਰਹੇ ਨੇ, ਇੱਕੋ ਜਿਹਾ ਹੈ, ਅਠੱਤੀ ਪੌੜੀਆਂ ਨੇ, ਉਹ ਸਾਂਝਾ ਕਰਮ ਹੈ, ਪਰ ਉਹਦੇ ਚੋਂ ਗਿਆਨ ਸਭ ਨੂੰ ਇੱਕੋ ਜਿਹਾ ਨਹੀਂ ਮਿਲ ਰਿਹਾ। ਗਿਆਨ ਦੇ ਪਿੱਛੇ ਧਿਆਨ ਹੋਰ ਬਰੀਕ ਹੋ ਜਾਂਦਾ। ਤੋ ਤਾਂ ਕਰਕੇ ਬਾਣੀ ਚੋਂ ਪ੍ਰਮਾਣ ਮਿਲਦੇ ਨੇ, ਕਿਆ ਪੜ੍ਹੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਨੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਇਹਦਾ ਅਰਥ ਇਹ ਨਹੀਂ ਵੀ ਪੜ੍ਹਨਾ ਨਹੀਂ ਹੈ, ਇਹਦਾ ਅਰਥ ਨਹੀਂ ਹੈ ਧਰਮ ਦਾ ਗ੍ਰੰਥ ਦਾ ਪਠਨ ਕਰਨਾ ਪੁੰਨ ਹੈ, ਪਰ ਜਦੋਂ ਉਹ ਜੀਵਨ ਦੇ ਅਨੁਭਵ ਦੇ ਵਿੱਚ ਆ ਜਾਏ, ਨਹੀਂ ਤੇ ਪਠਨ ਵੀ ਕਈ ਵਾਰ ਹੰਕਾਰ ਬਣ ਜਾਂਦਾ।
ਗਿਆਨ ਅਨੁਭਵ ਨਹੀਂ ਬਣਿਆ, ਉਹ ਵੀ ਹੰਕਾਰ ਬਣ ਜਾਂਦਾ। ਬੜੇ ਬੜੇ ਗਿਆਨੀ ਹੰਕਾਰੀ ਹੋ ਗਏ। ਬੜੇ ਬੜੇ ਪੰਡਤ ਆ, ਬੇਣੀ ਪੰਡਤ ਆਇਆ ਗੁਰੂ ਅਮਰਦਾਸ ਸਾਹਿਬ ਕੋਲ, ਸਤਿਗੁਰ ਚਰਚਾ ਕਰਨੀ ਹੈ। ਸਾਹਿਬ ਕਹਿੰਦੇ ਕਿਹਦੇ ਆਸਰੇ? ਕਹਿਣ ਲੱਗਾ ਸਤਿਗੁਰ ਉਹ ਗ੍ਰੰਥ ਗੱਡੇ 'ਚ ਭਰੇ ਨੇ। ਗੁਰੂ ਅਮਰਦਾਸ ਸਾਹਿਬ ਕਹਿੰਦੇ ਚਰਚਾ ਦਾ ਆਧਾਰ ਗ੍ਰੰਥ ਨਹੀਂ ਆਪਾਂ ਬਣਾਉਣਾ, ਪੋਥੀਆਂ ਨਹੀਂ ਬਣਾਉਣੀਆਂ। ਐ ਬੇਣੀ ਪੰਡਤ ਚਰਚਾ ਹੋਏਗੀ ਜੇ ਮਨ ਨੂੰ ਆਧਾਰ ਬਣਾਉਣਾ। ਮਨ ਕੀ ਹੈ? ਮੈਂ, ਆਪਾ। ਚਰਚਾ ਵਿੱਚ ਸਾਹਿਬ ਜੀ ਕਹਿੰਦੇ ਗੱਲ ਆਪਣੀ ਹੋਣੀ ਚਾਹੀਦੀ, ਤੇ ਮਨ ਫਿਰ ਆਪਣੀ ਗੱਲ ਸੁਣਨੀ ਨਹੀਂ ਚਾਹੁੰਦਾ, ਮਨ ਪਰਾਏ ਵਿੱਚ ਉਲਝਦਾ ਹੈ। ਤੋ ਮਨ ਫਿਰ ਤਾਂ ਹੀ ਮੇਰੇ ਗੁਰਦੇਵ ਕਹਿੰਦੇ ਗਿਆਨੀ ਹੋਈ ਹੈ ਹੀ ਉਹ। ਪ੍ਰਣਵਤ ਨਾਨਕ ਗਿਆਨੀ ਕੈਸਾ ਹੋਏ ਆਪ ਪਛਾਣੈ ਬੂਝੈ ਸੋਏ। ਆਪਣੇ ਆਪ ਨੂੰ ਪਛਾਣਦਾ ਪਛਾਣਦਾ ਇੱਕ ਦਿਨ ਮੈਂ ਮਿਟ ਗਈ, ਉਹੀ ਬੋਲਣ ਲੱਗ ਪਿਆ। ਤੋ ਖੈਰ ਜੋ ਮੈਂ ਬੇਨਤੀ ਕਰ ਰਿਹਾ, Bhagat Parmanand ji ਦਾ ਇਹ ਬੋਲ, ਤੈ ਨਰ ਕਿਆ ਪੁਰਾਨ ਸੁਨ ਕੀਨਾ। ਇਹ ਇਹ ਨਹੀਂ ਪੁਰਾਣ ਵਾਸਤੇ ਆਪਾਂ ਵੀ ਬਾਣੀ ਪੜ੍ਹਦੇ ਹਾਂ, ਜ਼ਰੂਰ ਵਿਚਾਰ ਕਰੀਏ ਉਹਦੇ ਚੋਂ ਪ੍ਰਾਪਤੀ ਕੀ ਹੋਈ ਹੈ। ਜੋ ਮੇਰੇ ਸਾਹਿਬ ਨੇ ਕਿਹਾ ਸੀ ਬਾਣੀ ਪੜ੍ਹਦੇ ਹੋ, ਕਿਆ ਗੁਰ ਕਹੈ ਕਰੈ ਹਮ ਕਹਾਂ, ਸਨੈ ਸਨੈ ਮੋੜੋ ਮਨ ਮਹਾ। ਪੜ੍ਹਨ ਦਾ ਅਰਥ ਇਹ ਹੀ ਹੈ ਨਾਲ ਨਾਲ ਮਨ ਨੂੰ ਸਮਝਾਉਣਾ ਗੁਰੂ ਕੀ ਕਹਿ ਰਿਹਾ ਹੈ, ਮੈਂ ਕੀ ਕਰਦਾ। ਤੋ ਜੇ ਇਹ ਭਾਵ ਨਹੀਂ ਉਹਦੇ ਵਿੱਚ, ਫਿਰ ਭਗਤ ਜੀ ਕਹਿੰਦੇ ਉਹਦੇ ਨਾਲ ਕੀ ਮਿਲ ਗਿਆ? ਤੈ ਨਰ ਕਿਆ ਪੁਰਾਨ ਸੁਨ ਕੀਨਾ, ਅੰਨ ਪਾਵਨੀ ਭਗਤ ਨਹੀਂ ਉਪਜੀ, ਭੂਖੈ ਦਾਨ ਨਾ ਦੀਨਾ। ਅਬ ਅੰਨ ਪਾਵਨੀ ਜਿਹੜਾ ਅਬਨਾਸ਼ੀ ਵਾਹਿਗੁਰੂ ਹੈ, ਗੁਰਦੇਵ ਕਹਿੰਦੇ ਉਹਦੀ ਭਗਤੀ ਨਹੀਂ ਪੈਦਾ ਹੋਈ, ਉਹਦਾ ਪਿਆਰ ਤੇ ਬਣਿਆ ਨਹੀਂ। ਪੜ੍ਹ ਲਿਆ ਸੁਖਮਨੀ ਸਾਹਿਬ, ਮਸ਼ਕੀਨ ਜੀ ਕਿਹਾ ਕਰਦੇ ਸੀ ਮੁਬਾਰਕ ਹੈ, ਮਾੜਾ ਨਹੀਂ, ਪਰ ਮੱਥੇ ਤੇ ਇੱਕ ਪੰਕਤੀ ਵੀ ਨਹੀਂ ਦਿਸਦੀ। ਪੜ੍ਹ ਲਿਆ ਵੀ ਧਨ ਭੂਮ ਦਾ ਹੰਕਾਰ ਨਹੀਂ ਕਰਨਾ, ਉਦਾਂ ਹੀ ਚੱਲ ਰਿਹਾ ਹੈ। ਪੜ੍ਹ ਲਿਆ ਆਪਣੇ ਆਪ ਨੂੰ ਨੀਵਾਂ ਜਾਣਨਾ ਪਰ ਨਹੀਂ, ਉੱਥੇ ਮੁਸ਼ਕਲ ਪੈਦਾ ਹੁੰਦੀ ਹੈ। ਪਠਨ ਦੇ ਵਿੱਚੋਂ ਮੇਰੇ ਸਾਹਿਬ ਕਹਿੰਦੇ ਉਹਦੀ ਭਗਤੀ ਅਬਨਾਸ਼ੀ ਲੱਭਾ ਹੀ ਨਹੀਂ। ਪੜ੍ਹਦਿਆਂ ਪੜ੍ਹਦਿਆਂ ਮੈਂ ਮਿਟ ਜਾਏ ਉਹ ਲੱਭ ਜਾਏ, ਬੜੀ ਵੱਡੀ ਪ੍ਰਾਪਤੀ ਹੈ, ਮੁਬਾਰਕ ਹੈ ਉਹ ਪੜ੍ਹਨਾ। ਪਰ ਸਾਹਿਬ ਕਹਿੰਦੇ ਐਸਾ ਹੋਇਆ ਨਹੀਂ, ਅੰਨ ਪਾਵਨੀ ਭਗਤ ਨਹੀਂ ਉਪਜੀ, ਭੂਖੈ ਦਾਨ ਨਾ ਦੀਨਾ। ਮੇਰੇ ਸਾਹਿਬ ਕਹਿੰਦੇ ਭੁੱਖੇ ਨੂੰ ਦਾਨ ਦਿੱਤਾ ਹੀ ਨਹੀਂ, ਅਸੀਂ ਰੱਜਿਆਂ ਨੂੰ ਰਜਾਈ ਜਾ ਰਹੇ ਹਾਂ।
ਐਸਾ ਹੋ ਰਿਹਾ, ਮਾਫ ਕਰਨਾ। ਸੜਕਾਂ ਰੋਕ ਰੋਕ ਕੇ ਤੇ ਆਪਾਂ ਲੰਗਰ ਲਾ ਲੈਂਦੇ ਹਾਂ। ਲੰਗਰ ਦੀ ਮਰਿਆਦਾ ਇਹ ਨਹੀਂ ਸੀ। ਜੋ ਲੰਗਰ ਦੀ ਮਰਿਆਦਾ ਮੇਰੇ ਗੁਰੂ ਨਾਨਕ ਸਾਹਿਬ ਨੇ, ਧੰਨ ਗੁਰੂ ਅੰਗਦ ਦੇਵ ਸਾਹਿਬ ਨੇ ਵਿਸਥਾਰ ਕੀਤਾ, ਉਹ ਤੇ ਵੱਖਰੇ ਰੂਪ ਦੀ ਸੀ। ਤੇ ਕਿਉਂਕਿ ਹੰਕਾਰ ਫਿਰ ਇੱਕ ਦੂਜੇ ਨੂੰ ਪਿੱਛੇ ਛੱਡਣਾ ਚਾਹੁੰਦਾ, ਫਿਰ ਆਪਾਂ ਭੱਜ ਤੁਰਦੇ ਹਾਂ, ਉਹਦੇ ਚੋਂ ਪ੍ਰਾਪਤੀ ਬਹੁਤੀ ਨਹੀਂ ਹੁੰਦੀ। ਸਾਹਿਬ ਕਹਿੰਦੇ ਜਿੱਥੇ ਲੋੜ ਸੀ ਭੁੱਖੈ ਦਾਨ ਨਾ ਦੀਨਾ, Bhagat Parmanand ji ਕਹਿ ਰਹੇ ਨੇ, ਭਲਿਆ ਭੁੱਖੇ ਨੂੰ ਦਾਨ ਦਿੰਦਾ ਚੰਗੀ ਗੱਲ ਸੀ। ਤਿੰਨ ਚੀਜ਼ਾਂ ਨੇ ਗੁਰੂ ਨਾਨਕ ਦੇ ਦਰ, ਆਪ ਜੀ ਨੂੰ ਪਤਾ ਵੀ ਹੈ। ਗੁਰਮੁਖ ਨਾਮ ਦਾਨ ਇਸ਼ਨਾਨ, ਗੁਰਮੁਖ ਲਾਗੈ ਸਹਿਜ ਧਿਆਨ। ਤਿੰਨ ਚੀਜ਼ਾਂ ਨੇ, ਨਾਮ, ਦੂਸਰਾ ਦਾਨ ਤੇ ਇਸ਼ਨਾਨ। ਇਹ ਸਿੱਖ ਮੁਕੰਮਲ ਹੈ ਜਿਹਦੇ ਕੋਲੇ ਤਿੰਨ ਦਾਤਾਂ ਆ ਜਾਣ। ਨਾਮ ਵਾਹਿਗੁਰੂ ਦਾ ਸਿਮਰਨ, ਉਹਦਾ ਜਪ, ਉਹਦਾ ਸ਼ੁਕਰਾਨਾ ਨਾਮ ਹੈ। ਇਸ਼ਨਾਨ ਹੈ ਆਪਣੇ ਜੀਵਨ ਦੀ ਪਵਿੱਤਰਤਾ। ਦਾਨ ਹੈ ਲੁਕਾਈ ਦਾ, ਰੱਬ ਦੀ ਖਲਕਤ ਦਾ ਵੀ ਖਿਆਲ ਰੱਖਣਾ ਹੈ। ਜਾਂ ਕਹੀਏ ਨਾਮ ਰੱਬ ਵੱਲ ਧਿਆਨ, ਇਸ਼ਨਾਨ ਆਪਣਾ ਖਿਆਲ। ਬੜਿਆਂ ਨੇ ਰੱਬ ਦਾ ਧਿਆਨ ਕੀਤਾ, ਆਪਣਾ ਖਿਆਲ ਹੀ ਨਹੀਂ ਰਿਹਾ। ਸਰੀਰ ਭੁੱਖਾ ਰੱਖਿਆ, ਬਸਤਰ ਨਹੀਂ ਪਾਏ, ਪੈਰੀ ਜੁੱਤੀ ਨਹੀਂ ਪਾਈ। ਰੱਬ ਦੀ ਇਹ ਦਾਤ ਹੈ ਸਰੀਰ, ਇਹਦਾ ਵੀ ਖਿਆਲ ਚਾਹੀਦਾ। ਤੇ ਦਾਨ ਮਾਨਵਤਾ ਦਾ ਖਿਆਲ। ਲੋਕ ਕਹਿੰਦੇ ਨਹੀਂ ਝੂਠਾ ਸੰਸਾਰ ਮਾਇਆ ਹੈ, ਬੜੇ ਛੱਡ ਕੇ ਭੱਜ ਗਏ। ਪਰ ਗੁਰਦੇਵ ਨੇ ਕਿਹਾ ਨਹੀਂ ਸਿੱਖਾ, ਤੇਰੇ ਕੋਲ ਨਾਮ ਵੀ ਹੋਏ, ਇਸ਼ਨਾਨ ਵੀ ਹੋਏ, ਦਾਨ ਵੀ ਹੋਏ, ਤਾਂ ਤੇਰੀ ਭਗਤੀ ਫਲੀਭੂਤ ਹੋਏਗੀ। ਸਾਹਿਬ ਕਹਿੰਦੇ ਭੂਖੇ ਦਾਨ ਨਾ ਦੀਨਾ। ਫਿਰ ਭਗਤ ਜੀ ਨੇ ਬਚਨ ਕੀਤਾ, ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੂਟਿਓ ਦੇਵਾ। ਮੇਰੇ ਸਾਹਿਬ ਕਹਿੰਦੇ ਇਹ ਚੀਜ਼ਾਂ ਪਰਾਏ ਨਾਲ ਸੰਬੰਧਿਤ ਹੈ, ਯਾਦ ਰੱਖਿਓ। ਲੋਭ ਦੀ ਗੱਲ ਕਰੀਏ, ਕ੍ਰੋਧ ਦੀ ਗੱਲ ਕਰੀਏ, ਕਾਮ ਜਾਂ ਜੋ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ। ਭਗਤ ਜੀ ਕਹਿੰਦੇ ਮਨ ਤੋਂ ਇਹਨਾਂ ਦਾ ਸੰਬੰਧ ਮਨ ਨਾਲ ਹੈ, ਤਾਂ ਕਰਕੇ ਸੰਜਮ ਨਹੀਂ ਰਿਹਾ ਉਹ ਉਸ ਦੇ ਨਾਲ ਫਿਰ। ਤੋ ਭਗਤ ਜੀ ਕਹਿੰਦੇ ਚੀਜ਼ ਵਿਸਰੀ ਨਹੀਂ, ਕਾਮੀ ਨੂੰ ਪਰਾਇਆ ਤਨ ਭੁੱਲਦਾ ਨਹੀਂ, ਲੋਭੀ ਨੂੰ ਪਰਾਇਆ ਧਨ ਨਹੀਂ ਭੁੱਲਦਾ। ਕਿੱਥੋਂ ਭੁੱਲੇਗਾ? ਪਰਾਏ 'ਚ ਹੀ ਰਹੇਗਾ ਉਹਦਾ ਮਨ ਫਿਰ।
ਫਿਰ ਕ੍ਰੋਧ ਹੈ ਜਿਹੜਾ ਚੰਡਾਲ, ਬਾਣੀ ਕਹਿੰਦੀ ਜਿਹਦੇ ਚ ਤਰਸ ਹੁੰਦਾ ਨਹੀਂ। ਅਗਨ ਕ੍ਰੋਧ ਚੰਡਾਲ, ਮੇਰੇ ਸਾਹਿਬ ਕਹਿੰਦੇ ਕ੍ਰੋਧ ਅੱਗ ਹੈ ਤੇ ਬਹੁਤ ਚੰਡਾਲ, ਚੰਡਾਲ ਜਿਹਦੇ ਚ ਤਰਸ ਨਹੀਂ ਹੈ। ਤੋ ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ। ਅਸੀਂ ਦੁਖੀ ਕਿਉਂ ਆ? ਅਸੀਂ ਪਰਾਇਆ ਚੁੱਕਿਆ ਹੋਇਆ। ਖਬਰਾਂ ਵੀ ਬਗਾਨੀਆਂ, ਅਖਬਾਰਾਂ ਵੀ ਬਾਹਰ ਦੀਆਂ, ਖਬਰਾਂ ਵੀ ਬਾਹਰ ਦੀਆਂ, ਨਿੰਦਾ ਵੀ ਬਾਹਰ ਦੀ, ਲੋਭ ਵੀ ਕਿਸੇ ਦੇ ਧਨ ਦਾ, ਕਾਮ ਵੀ ਕਿਸੇ ਦੇ ਤਨ ਦਾ, ਸਭ ਬਾਹਰ ਦਾ। ਦੁਖੀ ਹੈ ਸੰਸਾਰੀ, ਦੁਖੀ ਕਿਉਂ ਆ? ਬਾਹਰੀ ਹੈ। ਰੱਬ ਦਾ ਪਿਆਰਾ ਭਗਤ ਆਨੰਦ ਵਿੱਚ ਕਿਉਂ ਹੈ? ਕਿਉਂਕਿ ਆਪਣੇ ਨੂੰ ਮਾਣਦਾ ਹੈ। ਉਹਦੇ ਕੋਲ ਐਸਾ ਖਜ਼ਾਨਾ ਹੈ ਜਿਹੜਾ ਕਾਲ ਵੀ ਖੋ ਨਹੀਂ ਸਕਦਾ। ਤੋ ਭਗਤ ਪਰਮਾਨੰਦ ਜੀ ਕਹਿੰਦੇ ਨੇ, ਭਾਈ ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਪਰਾਈ ਨਿੰਦਾ ਮੁਖ ਤੋਂ ਛੁੱਟੀ ਨਹੀਂ। ਭਗਤ ਆਪਣੇ ਵੱਲ ਵੇਂਹਦਾ, ਦੁਨੀਆ 'ਚ ਇੱਕੋ ਬੰਦਾ ਜਿਹਨੂੰ ਆਪਾਂ ਬਦਲ ਸਕਦੇ, ਉਹ ਮੈਂ ਹਾਂ। ਆਪਾਂ ਦੂਜੇ ਦਾ ਦੋਸ਼ ਕੱਢਿਆ, ਆਪਾਂ ਦੂਜਿਆਂ ਨੂੰ ਨਿੰਦਣ 'ਚ ਹੀ ਲੱਗੇ ਰਹੇ, ਕੁਝ ਵੀ ਨਹੀਂ ਸਵਾਰਿਆ ਜੀਵਨ 'ਚ। ਭਗਤ ਜੀ ਕਹਿੰਦੇ ਸਭ ਕੁਝ ਨਿਫਲ ਹੋ ਗਿਆ ਜੀਵਨ 'ਚ, ਸਭ ਕੁਝ। ਧਰਮ ਦੇ ਕਰਮ ਵੀ ਕੀਤੇ ਉਹ ਨਿਫਲ ਹੋ ਗਏ, ਕਿਉਂਕਿ ਉਹ ਕੇਵਲ ਪਠਨ ਕੀਤਾ ਹੈ, ਉਹ ਵਰਤਿਆ ਨਹੀਂ ਜੀਵਨ ਦੇ ਵਿੱਚ, ਉਹ ਅਜਾਈਂ ਚਲਾ ਗਿਆ। ਨਿਹਫਲ ਭਈ ਸਭ ਸੇਵਾ। ਫਿਰ ਭਗਤ ਜੀ ਆਖਦੇ ਨੇ, ਐਸਾ ਜਦੋਂ ਸੁਭਾਅ ਬਣ ਜਾਂਦਾ ਹੈ ਮਾਨਵੀ ਜੀਵਨ, ਮਾਨਵੀ ਮਨ ਦਾ ਮਸਲਾ ਬਹੁਤਾ ਮਨ ਦੇ ਨਾਲ ਹੈ। ਜੋ ਬਾਣੀ ਦਾ, ਗੁਰੂ ਦਾ, ਧਰਮ ਦਾ, ਗਿਆਨ ਦਾ ਮਸਲਾ ਮਨ ਦੇ ਨਾਲ ਹੈ। ਤੋ ਭਗਤ ਜੀ ਕਹਿੰਦੇ ਬਾਟ ਪਾਰ ਘਰ ਮੂਸ ਬਿਰਾਨੋ, ਮੂਸ ਲੁੱਟਣਾ, ਬਿਰਾਨੋ ਬਾਹਰ ਦਾ, ਬਾਟ ਰਾਹ ਵਿੱਚ ਲੁੱਟਣ ਵਾਲਾ, ਠੱਗੀ ਠੋਰੀ ਕਹਿ ਲਈਏ, ਭ੍ਰਿਸ਼ਟਾਚਾਰ ਕਹਿ ਲਈਏ, ਧੋਖਾ ਕਹਿ ਲਈਏ, ਕਿਸੇ ਨਾਲ ਧਰੋ ਕਮਾ ਲੈਣਾ, ਕਿਸੇ ਦੀ ਬੱਚਿਆਂ ਦੀ ਰੋਟੀ ਖੋਹ ਕੇ ਆਪਣੇ ਘਰ ਇਕੱਠੀ ਕਰ ਲਈ। ਬਾਕੀ ਸਭ ਉਹ ਉਹ ਤੇ ਮਲਕ ਭਾਗੋ ਨੇ ਵੀ ਕੀਤਾ ਸੀ, ਗੁਰੂ ਨਾਨਕ ਨੇ ਨਹੀਂ ਖਾਧੀ। ਅੱਜ ਵੀ ਐਸਾ ਹੈ। ਵੇਖੋ ਸਰੀਰ ਮੁੱਕ ਜਾਂਦੇ ਨੇ, ਬਿਰਤੀਆਂ ਨਹੀਂ ਮੁੱਕਦੀਆਂ, ਬਿਰਤੀਆਂ ਨਹੀਂ ਜਾਂਦੀਆਂ ਕਦੇ ਵੀ, ਉਹ ਤੇ ਨਿਰੰਤਰ ਚੱਲਦੀਆਂ ਨੇ। ਬਾਟ ਪਾਰ ਘਰ ਮੂਸ ਬਿਰਾਨੋ, ਪੇਟ ਭਰੈ ਅਪਰਾਧੀ, ਇਹ ਅਪਰਾਧ ਕਰ ਕਰਕੇ ਬਾਣੀ ਕਹਿੰਦੀ ਭਰ ਢਿੱਡ ਆਪਣਾ ਵੀ ਭਰ, ਕਿਸੇ ਨੂੰ ਖਵਾਈ ਵੀ। ਪਰ ਸਾਹਿਬ ਜੀ ਕਹਿੰਦੇ ਘਾਲ ਖਾਏ ਕਿਛ ਹੱਥੋਂ ਦੇ, ਘਾਲ ਕਰਕੇ ਆਪ ਵੀ ਖਾਈ ਢਿੱਡ ਭਰੀ ਤੇ ਹੱਥ ਤੋਂ ਕਿਸੇ ਨੂੰ ਦਈ ਵੀ। ਸਤਿਗੁਰ ਫੇਰ ਕੀ ਹੋਏਗਾ? ਸਾਹਿਬ ਕਹਿੰਦੇ ਤੈਨੂੰ ਸਿੱਧਾ ਰੱਬ ਦੇ ਘਰ ਦਾ ਰਸਤਾ ਮਿਲ ਜਾਏਗਾ। ਨਾਨਕ ਰਾਹ ਪਛਾਣੈ ਸੇ। ਤੋ ਸਾਹਿਬ ਕਹਿੰਦੇ ਪੇਟ ਭਰੈ ਅਪਰਾਧੀ ਜਿਹ ਪਰਲੋਕ ਅਪਕੀਰਤ, ਜਿਹਦੇ ਨਾਲ ਪਰਲੋਕ, ਅਪਕੀਰਤ ਦਾ ਅਰਥ ਹੈ ਬਦਨਾਮੀ। ਜਿਸ ਐਸੇ ਸੰਸਕਾਰ ਬਣ ਗਏ ਜੀਵਨ 'ਚ, ਇੱਥੇ ਵੀ ਬਦਨਾਮੀ ਹੈ, ਮਰ ਗਿਆ ਫੇਰ ਵੀ ਬਦਨਾਮੀ ਹੈ। ਸਤਿਗੁਰ ਕਹਿੰਦੇ ਉੱਥੇ ਵੀ ਬਦਨਾਮੀ ਹੈ, ਉੱਥੇ ਵੀ ਅਮਲਾਂ ਦੇ ਨਿਬੇੜੇ ਨੇ। ਅਮਲ ਜੇ ਕੀਤੇ ਦੁਨੀ 'ਚ ਦਰਗਾਹ ਆਏ ਕੰਮ, ਉੱਥੇ ਵੀ ਅਮਲ ਦੀ ਗੱਲ ਹੈ। ਤੇ ਗੁਰਦੇਵ ਕਹਿੰਦੇ ਸ਼ਬਦ ਹੈ ਨਾ ਜਿਹੜਾ ਪਾਠ ਪਠਣ ਸ਼ਬਦ ਬਾਣੀ, ਇਹ ਬੀਜ ਵਰਗੀ ਹੈ। ਅਮਲ ਕਰ ਧਰਤੀ ਬੀਜ ਸ਼ਬਦੋ ਕਰ, ਸੱਚ ਕੀ ਆਬ ਨਿਤ ਦੇ ਪਾਣੀ। ਗੁਰੂ ਨਾਨਕ ਸਤਿਗੁਰ ਦਾ ਬਚਨ ਹੈ। ਸਾਹਿਬ ਕਹਿੰਦੇ ਬੀਜ ਕੀ ਕਰੇਗਾ ਜਿੰਨਾ ਚਿਰ ਤੱਕ ਉਹ ਧਰਤੀ ਦੇ ਸਪੁਰਦ ਨਹੀਂ ਹੁੰਦਾ। ਅਮਲ ਕਰ ਧਰਤੀ ਬੀਜ ਸ਼ਬਦੋ, ਸ਼ਬਦ ਨੂੰ ਬੀਜ ਬਣਾ, ਸ਼ਬਦ ਬੀਜ ਹੈ, ਕੀਰਤਨ ਬੀਜ ਹੈ, ਬਾਣੀ ਦਾ ਪਾਠ ਬੀਜ ਹੈ। ਪਰ ਬੀਜ ਦਾ ਪ੍ਰਗਟਾਵਾ ਉਦੋਂ ਹੁੰਦਾ ਜਦੋਂ ਧਰਤੀ ਦੇ ਸਪੁਰਦ ਹੁੰਦਾ ਹੈ। ਸਾਹਿਬ ਕਹਿੰਦੇ ਉਹ ਸ਼ਬਦ ਪ੍ਰਗਟੇਗਾ ਉਦੋਂ ਜਦੋਂ ਅਮਲ ਦੇ ਵਿੱਚ ਆਏਗਾ। ਅਮਲ ਕਰ ਧਰਤੀ, ਅਮਲਾਂ ਨੂੰ ਧਰਤੀ ਬਣਾ, ਸੱਚ ਕੀ ਆਬ ਨਿਤ ਦੇ ਪਾਣੀ, ਸੱਚ ਪਰਮਾਤਮਾ ਉਹਦਾ ਪਾਣੀ ਦਈ। ਹੋਏ ਕਿਰਸਾਨ ਈਮਾਨ ਜਮਾਏ ਲੈ, ਭਿਸ਼ਤ ਦੋਜ਼ਖ ਮੂੜੇ ਇਵ ਜਾਣੀ। ਇੱਦਾਂ ਫਿਰ ਤੇਰਾ ਜੀਵਨ ਬਹੁਤ ਉੱਚਾ ਹੋ ਜਾਏਗਾ, ਫਿਰ ਸਮਝ ਆ ਜਾਏਗੀ ਤੈਨੂੰ ਚੰਗੇ ਮੰਦੇ ਦੀ। ਤੋ ਮੇਰੇ ਸਾਹਿਬ ਕਹਿੰਦੇ ਐਸੀ ਅਵਿਦਿਆ ਜੀਵਨ ਵਿੱਚ ਵਰਤ ਰਹੀ ਹੈ, ਬਾਹਰ ਤੋਂ ਪੜ੍ਹਦਾ ਗੁਣਦਾ ਅੰਦਰੋਂ ਗਿਆਨਤਾ ਦਾ ਹਨੇਰਾ ਹੈ, ਜਿਹਨੂੰ ਬਾਬਾ ਫਰੀਦ ਜੀ ਨੇ ਵੀ ਕਿਹਾ, ਫਰੀਦਾ ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਬਾਹਰ ਤੋਂ ਬਹੁਤ ਚੱਕਰ ਚੱਲ ਰਿਹਾ। ਮੁਬਾਰਕ ਹੈ ਉਹ ਧਰਮ ਦਾ ਕਰਮ ਜਿਹੜਾ ਅੰਦਰੋਂ ਗਿਆਨ ਦਾ ਦੀਵਾ ਬਾਲਦਾ ਹੈ। ਮੁਬਾਰਕ ਹੈ, ਬਹੁਤ ਮੁਬਾਰਕ ਹੈ ਮੇਰੇ ਸਾਹਿਬ ਕਹਿੰਦੇ। ਤੋ Bhagat Parmanand ji ਸਾਨੂੰ ਸ਼ੀਸ਼ਾ ਵਿਖਾਉਂਦੇ ਨੇ, ਤੇ ਸੱਚ ਜਾਣਿਓ ਕਈ ਵਾਰ ਬਦਸੂਰਤ ਨੂੰ ਸ਼ੀਸ਼ਾ ਚੰਗਾ ਨਹੀਂ ਲੱਗਦਾ ਹੁੰਦਾ, ਮੇਰੇ ਵਰਗੇ ਦਾ ਜੀਵਨ ਅਨੁਕੂਲ ਨਹੀਂ ਹੁੰਦਾ। ਫਿਰ ਆਪਾਂ ਕਹਿੰਦੇ ਨਹੀਂ ਇਹ ਸ਼ਬਦ ਮੇਰੇ ਵਾਸਤੇ ਨਹੀਂ, ਇਹ ਮੇਰੇ ਵਾਸਤੇ ਨਹੀਂ। ਫਿਰ ਆਪਾਂ ਚੋਣ ਕਰਦੇ ਹਾਂ, ਪਰ ਐਸਾ ਨਹੀਂ, ਜੀਵਨ ਨਹੀਂ ਬਦਲਣਾ ਉਹਦੇ 'ਚ।
ਤੋ ਭਗਤ ਜੀ ਕਹਿਣ ਲੱਗੇ ਨੇ, ਇਸੇ ਤਰ੍ਹਾਂ ਹਿੰਸਾ ਤੋਂ ਮਨ ਤੇ ਨਹੀਂ ਛੂਟੀ, ਹਿੰਸਾ ਹੈ ਜੀ ਦਇਆ ਨਹੀਂ ਪਾਲੀ। ਮਨ ਦੀ ਹਿੰਸਾ ਤਿੰਨ ਪ੍ਰਕਾਰ ਦੀ ਹੁੰਦੀ ਹੈ। ਮਨ ਕਰਕੇ ਕਿਸੇ ਦੇ ਤਨ ਬਾਰੇ ਬੁਰਾ ਸੋਚਣਾ, ਕਿਸੇ ਦੇ ਧਨ ਬਾਰੇ ਬੁਰਾ ਸੋਚਣਾ, ਮਨ ਦੀ ਹਿੰਸਾ ਹੈ ਜਿਹੜੀ। ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ, ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ, ਕਿਸੇ ਦੀ ਪੱਤ ਇੱਜ਼ਤ ਬਾਰੇ ਬੁਰਾ ਸੋਚਣਾ, ਇਹ ਹਿੰਸਾ ਹੈ ਮਨ ਦੀ, ਜਿੱਥੇ ਆਪਾਂ ਪਾਪੀ ਬਣਦੇ ਹਾਂ। ਤੇ ਮੈਂ ਕਹਿੰਦਾ ਅਪਰਾਧ ਨਹੀਂ ਕਰਦਾ ਬੰਦਾ, ਪਰ ਪਾਪੀ ਜ਼ਿਆਦਾ ਹੁੰਦੇ ਨੇ, ਕਿਉਂਕਿ ਮਨ ਦੀ ਮਲੀਨਤਾ ਨੂੰ ਸਰਕਾਰਾਂ ਦਾ ਸੰਵਿਧਾਨ ਨਹੀਂ ਪਕੜ ਸਕਦਾ, ਉਹਨੂੰ ਗੁਰੂ ਦਾ, ਉਹਨੂੰ ਰੱਬ ਦਾ ਵਿਧਾਨ ਪਕੜਦਾ ਹੈ। ਤੋ ਭਗਤ ਜੀ ਕਹਿੰਦੇ ਇਤਨੀ ਹਿੰਸਾ ਹੈ, ਜੀ ਦਇਆ ਨਹੀਂ ਪਾਲੀ, ਦਇਆ ਤੋਂ ਧਰਮ ਪੈਦਾ ਹੋਣਾ ਸੀ, ਉਹ ਜੀ ਅੰਦਰ ਹੈ ਹੀ ਨਹੀਂ ਦਇਆ, ਦਇਆ ਨਹੀਂ ਹੈ। ਜਿਹਨੂੰ ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਕੀਤਾ ਸੀ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਕੀ ਹੁੰਦਾ ਸੀ? ਸਵੇਰੇ ਲੋਕ ਵੱਢਣ ਤੁਰ ਪੈਂਦੇ ਸੀ, ਅੱਜ ਕਿਹੜਾ ਨਹੀਂ ਹੋ ਰਿਹਾ। ਅੱਜ ਵੀ ਵੇਖੋ ਮੇਰੇ ਖਿਆਲ ਚ ਆਪਣਾ ਦੇਸ਼ ਮਾਸ ਦਾ ਪਹਿਲਾ ਨੰਬਰ ਤੇ ਆਉਂਦਾ ਹੋਏਗਾ। ਦੁੱਧ ਦੇ ਉਤਪਾਦ, ਦੁੱਧ ਤੇ ਮਾਸ ਜੁੜੇ ਨੇ, ਜਿਹੜੇ ਡੇਅਰੀ ਫਾਰਮ ਦਾ ਕੰਮ ਕਰਦੇ ਨੇ ਉਹਨਾਂ ਨੂੰ ਪਤਾ ਹੋਏਗਾ। ਦੁੱਧ ਵੀ ਜੀਵ ਹੱਤਿਆ ਤੋਂ ਬਿਨਾਂ ਨਹੀਂ ਸਾਡੇ ਕੋਲ ਪਹੁੰਚਦਾ। ਜਿਹੜੀਆਂ ਗਾਵਾਂ ਦੇ ਵੱਛੇ ਹੁੰਦੇ ਨੇ, ਹੁਣ ਵੱਛੇ ਦਾ ਕੀ ਕਰਨਾ, ਕਿਹੜਾ ਦੋ ਢਾਈ ਸੌ ਦਾ ਰੋਜ਼ ਚਾਰਾ ਚ ਉਹਨਾਂ ਨੂੰ ਕਿੱਲੇ ਤੇ ਬੰਨ੍ਹ ਕੇ ਮਾਰ ਦਿੱਤਾ ਜਾਂਦਾ। ਬਛੜੀ ਸਾਂਭ ਲਈ ਜਾਂਦੀ ਕਿਉਂਕਿ ਉਹਦਾ ਦੁੱਧ ਹੈ। ਕਿੰਨੀ ਸਾਡੇ ਕੋਲ ਜੋ ਕੁਝ ਜਿਹੜਾ ਵੀ ਐਨੀਮਲ ਫੂਡ ਆ ਰਿਹਾ, ਜੋ ਵੀ ਭਾਵੇਂ ਦੁੱਧ ਵੀ ਹੈ, ਉਹ ਵੀ ਕਿਸੇ ਵੀ ਰੂਪ 'ਚ ਹੈ, ਬੜਾ ਦੁਖਾਂਤ ਹੈ। ਪਰ ਬੰਦਾ ਇੰਨਾ ਖੁਦਗਰਜ਼ੀ ਹੈ, ਸਵਾਰਥੀ ਹੈ, ਤੇ ਜਿੱਥੇ ਆਪਣੇ ਤੋਂ ਬਿਨਾਂ ਹੋਰ ਕੁਝ ਸੁੱਝਦਾ ਨਹੀਂ ਹੈ। ਸਵਾਰਥੀ ਇਹ ਹੁੰਦਾ ਜਿਹਨੂੰ ਆਪਣਾ ਹੀ ਸਭ ਕੁਝ ਦਿਸਦਾ। ਉਹ ਭਗਤ ਪੂਰਨ ਸਿੰਘ ਜੀ ਤੁਰੇ ਸੀ ਲਾਹੌਰ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ, ਰਕਸ਼ੇ ਤੇ ਸੀ, ਟ੍ਰੇਨ ਦਾ ਟਾਈਮ ਹੋਣ ਵਾਲਾ ਸੀ, ਕਹਿੰਦੇ ਰੋਕੋ, ਸੜਕ ਤੇ ਕਿੱਲ ਪਏ ਹੋਏ ਸੀ। ਉਹ ਕਹਿਣ ਲੱਗੇ ਵੀ ਨਹੀਂ, ਟ੍ਰੇਨ ਨਿਕਲ ਜਾਣੀ ਹੈ, ਫਿਰ ਕੀ ਕਰਾਂਗੇ? ਉਹ ਕਹਿਣ ਲੱਗਾ ਜੇ ਮੈਂ ਕਿੱਲ ਨਾ ਚੁੱਕੇ ਨਾ ਰਸਤੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ ਜਾਂਦਿਆਂ ਇਹ ਕਿੱਲ ਮੇਰੇ ਅੰਦਰ ਚੁੱਭਦੇ ਰਹਿਣੇ ਨੇ। ਕੋਈ ਗੱਲ ਨਹੀਂ, ਗੱਡੀ ਚਲੀ ਗਈ, ਦੂਜੀ ਤੇ ਚੜ੍ਹ ਜਾਂਗੇ, ਪਰ ਕਿੱਲ ਚੁੱਕਣੇ ਜ਼ਰੂਰੀ ਨੇ। ਇਹ ਹੈ ਉਹ ਹਿਰਦਾ ਜਿੱਥੋਂ ਧਰਮ ਰੱਬ ਪ੍ਰਗਟ ਹੁੰਦਾ।
ਤੋ ਭਗਤ ਜੀ ਕਹਿੰਦੇ, ਹਿੰਸਾ ਤੋਂ ਮਨ ਤੇ ਨਹੀਂ ਛੂਟੀ, ਜੀ ਦਇਆ ਨਹੀਂ ਪਾਲੀ, ਪਰਮਾਨੰਦ ਸਾਧ ਸੰਗਤ ਮਿਲ। ਭਗਤ ਪਰਮਾ ਜੀ ਕਹਿੰਦੇ ਸਾਧ ਸੰਗਤ ਮਿਲ ਕੇ ਦਾਤ ਮਿਲਣੀ ਸੀ, ਪਰ ਐਸਾ ਹੋਇਆ ਨਹੀਂ। ਕਥਾ ਪੁਨੀਤ ਨਾ ਚਾਲੀ, ਸਾਧ ਸੰਗਤ ਦੇ ਮਿਲਾਪ ਚੋਂ ਪਵਿੱਤਰ ਜੀਵਨ ਦੀ ਕਥਾ ਚੱਲਣੀ ਸੀ, ਉਹ ਨਹੀਂ ਚੱਲੀ, ਹੋਰ ਹੀ ਕੋ ਚੱਲ ਪਿਆ। ਖੈਰ ਸਤਿਗੁਰੂ ਸਾਨੂੰ ਕਈ ਰੂਪਾਂ ਦੇ ਅੰਦਰ ਐਸਾ ਬੋਧ ਗਿਆਨ ਬਖਸ਼ਦੇ ਨੇ ਵੀ ਸਾਡੇ ਜੀਵਨ ਚੋਂ ਪੁਨੀਤ ਕਥਾ ਰੱਬ ਦੀ ਚੱਲੇ। ਉਹਦੀ ਸਿਫਤ ਵੇਦ ਪਾਠ ਸੰਸਾਰ ਕੀ ਕਾਰ ਵਾਸਤੇ ਨਹੀਂ ਹੈ। ਧਰਮ ਦਾ ਪਠਨ ਬਾਹਰੀ ਨਾ ਹੋਏ, ਅਨੁਭਵੀ ਹੋਏ। ਉਹਦੇ ਚੋਂ ਗਿਆਨ ਵੀ ਮਿਲੇ, ਉਹਦੇ ਚੋਂ ਅਨੁਭਵ ਵੀ ਮਿਲੇ। ਨਹੀਂ ਤੇ ਸਿਆਣਿਆਂ ਨੇ ਕਹੇ ਨੇ, ਜਿੰਨੇ ਕਿਤਾਬਾਂ ਜਿੰਨੇ ਪੜ੍ਹੇ ਕਿਤਾਬਾਂ ਦੇ ਢੇਰ, ਓਨੇ ਪਏ ਮਾਇਆ ਦੇ ਫੇਰ। ਮੁੱਲਾ ਤੇ ਮਸ਼ਾਲਚੀ ਦੋਨੋਂ ਇੱਕੋ ਚਿੱਤ, ਲੋਕਾਂ ਨੂੰ ਕਰਦੇ ਚਾਨਣਾ ਆਪ ਹਨੇਰੇ ਵਿੱਚ। ਤੋ ਮੇਰੇ ਸਤਿਗੁਰ ਬਖਸ਼ਿਸ਼ ਕਰਨ, ਪੜ੍ਹੀਏ ਵੀ, ਸੁਣੀਏ ਵੀ, ਸਮਝੀਏ, ਮੰਨੀਏ, ਜੀਣਾ ਕਰੀਏ। ਤੈ ਨਰ ਕਿਆ ਪੁਰਾਨ ਸੁਨ ਕੀਨਾ, ਅੰਨ ਪਾਵਨੀ ਭਗਤ ਨਹੀਂ ਉਪਜੀ, ਭੂਖੈ ਦਾਨ ਨਾ ਦੀਨਾ। ਰਹਾਓ। ਭਗਤ ਰਾਮਾਨੰਦ ਜੀ ਦਾ ਅੰਮ੍ਰਿਤ ਬੋਲ ਸਾਡਾ ਮਾਰਗ ਦਰਸ਼ਨ ਕਰਦਾ ਹੈ। ਭਲਿਆ ਮੁਬਾਰਕ ਹੈ ਕਰਮ ਕਰੀ, ਪਰ ਉਹਦੇ ਚੋਂ ਪ੍ਰਾਪਤੀ ਕੁਝ ਨਾ ਕੁਝ ਜ਼ਰੂਰ।